ਭਰਾਵੋ, ਅੱਜ ਸੰਗਰੂਰ ਮੰਡੀ ਦੇ ਵਿੱਚ ਪਹੁੰਚਿਆ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ। ਆਹ ਦੇਖੋ ਜੀ ਹਾਲਾਤ ਜੀਰੀਆਂ ਦੇ। ਆਹ ਬੈਠੇ ਨੇ ਕਿਸਾਨ ਭਰਾਵ। ਜੇ ਭਰਾਵੋ ਪ੍ਰਾਈਵੇਟ ਮੰਡੀਆਂ ਹੋ ਗਈਆਂ ਕਿ ਨਹੀਂ, ਤੁਹਾਡੀ ਫਸਲ ਨੂੰ ਕਿਸੇ ਨੇ ਪੁੱਛਣਾ ਨਹੀਂ। ਆਹ ਦੇਖ ਲਓ, ਆਹ ਪਈਆਂ ਨੇ ਖੁੱਲੇ ਅਸਮਾਨ ਦੇ ਵਿੱਚ। ਇਸ ਕਿਸਾਨ ਨੇ ਕਿਹੜੇ ਹਿਸਾਬ ਨਾਲ ਇਹ ਫਸਲ ਪਾਲੀ ਹੋਊ ਵਿਚਾਰੇ ਨੇ। ਆਹ ਪਈਆਂ ਨੇ ਉੱਤੇ ਪੱਲੀਆਂ ਦਿੱਤੀਆਂ ਭਰਾਵੋ। ਬਾਰਿਸ਼ ਪੈਣ ਲੱਗ ਰਹੀ ਆ। ਕਿੰਨੀ ਵਧੀਆ ਜੀਰੀ ਆ ਦੇਖੋ। ਆਹ ਦੇਖੋ ਵਿਚਾਰੇ, ਕੀ ਕਰੇ ਕਿਸਾਨ ਵਿਚਾਰਾ। ਕਦੋਂ ਇਹਨਾਂ ਦੀ ਬੋਲੀ ਲੱਗੂ ਭਰਾਵੋ? ਕੌਡੀਆਂ ਦੇ ਭਾਅ ਇਹ ਜਿਹੜੀ ਜੀਰੀ ਪਈ ਆ ਮੰਡੀ ਦੇ ਵਿੱਚ, ਕੌਡੀਆਂ ਦੇ ਭਾਅ ਭਰਾਵੋ ਖਰੀਦੀ ਜਾਣੀ ਆ। ਚਾਹੇ ਦੀ ਭਿੱਜ ਗਈ, ਮਾੜੀ ਮੋਟੀ ਛਿੱਲ ਆਈ ਹੋਊਗੀ, ਪਰ ਵਿਕੂ ਕੌਡੀਆਂ ਦੇ ਭਾਅ। ਆਹ ਹਾਲਾਤ ਬਣਨੇ ਨੇ ਕਿਸਾਨ ਦੇ। ਦੇਖ ਲਓ, ਇਕੱਠੇ ਹੋ ਜਾਓ ਭਰਾਵੋ। ਜੇ ਕਿਸਾਨ ਨੂੰ ਬਚਾਉਣਾ, ਮਜ਼ਦੂਰ ਨੂੰ ਬਚਾਉਣਾ, ਦੁਕਾਨਦਾਰ ਨੇ ਬਚਣਾ ਜੇ ਭਰਾਵੋ, ਤਾਂ ਸਾਰੇ ਇਕੱਠੇ ਹੋ ਜਾਓ। ਬਹੁਤ ਵੱਡੇ ਨੁਕਸਾਨ ਸਾਡੇ ਕਿਸਾਨ ਦਾ ਹੋਣਾ ਭਰਾਵੋ। ਧੰਨਵਾਦ।